ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਨ ਲੱਗੇ ਹਾਂ, ਕਿਉਂਕਿ ਦਿਨੋਂ ਦਿਨ ਆਏ ਦਿਨ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ ਨਾ, ਜਿਹਦੇ ਪਿੱਛੇ ਆਪਾਂ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਹੈ ਨਾ ਉਡਾਉਂਦੇ ਰਹਿੰਦੇ ਹਾਂ, ਮਤਲਬ ਕਿ ਦਿੰਦੇ ਰਹਿੰਦੇ। ਮੈਂ ਦਿੰਦਾ ਵੀ ਨਹੀਂ ਕਹੂੰਗੀ, ਕਿਉਂਕਿ ਆਪਾਂ ਨੂੰ ਗੁਰੂ ਸਾਹਿਬਾਂ ਨੇ ਕਿਹਾ ਕਿ ਤੁਸੀਂ ਆਪਣਾ ਹਨਾ ਦਸਾਂ ਨਹੁੰਆਂ ਦੀ ਕਿਰਤ ਦਾ ਦਸਵੰਧ ਕਿਸੇ ਗਰੀਬ ਦੀ ਹੈ ਨਾ ਮਦਦ ਕਰੋ, ਕਿਉਂਕਿ ਗਰੀਬ ਦਾ ਮੂੰਹ ਗੁਰੂ ਕੀ ਗੋਲਕ ਹੁੰਦੀ ਹੈ। ਪਰ ਇਸ ਦਾ ਨਾ ਨਜਾਇਜ਼ ਫਾਇਦਾ ਬਹੁਤ ਉਠਾ ਰਹੇ ਹਨ। ਪਹਿਲਾਂ ਤੁਸੀਂ ਦੇਖਿਆ ਹੈ ਨਾ, ਇੱਕ ਬੜਾ ਪਾਓ ਗਰਲ ਨੇ, ਉਹਨੇ ਬੜਾ ਧੂਮ ਮਚਾ ਕੇ ਤੇ ਅੱਜ ਉਹ ਇੱਕ ਸੈਲੀਬ੍ਰਿਟੀ ਬਣੀ ਬੈਠੀ ਹੈ ਨਾ, ਬਿੱਗ ਬਾਸ ਦੇ ਵਿੱਚ ਚਲੀ ਗਈ ਹੈਗੀ। ਉਸ ਤੋਂ ਬਾਅਦ ਫਿਰ ਇੱਕ ਬ- ਬੱਚਾ ਆਇਆ ਸੀਗਾ ਨਾ ਜਿਹੜਾ, ਉਹ ਵੀ ਇੱਕ ਰੇਹੜੀ ਲਗਾਉਂਦਾ ਸੀਗਾ, ਉਹਨੇ ਆਪਣੀ ਪਤਮਾ ਤੇ ਹੈ ਨਾ ਇਦਾਂ ਇਲਜ਼ਾਮ ਲਗਾ ਲਗਾ ਕੇ ਉਹ ਵੀ ਦੇਖੋ ਕਾਫੀ ਵਾਇਰਲ ਹੋ ਗਿਆ। ਤੇ ਹੁਣ ਉਹਨਾਂ ਦਾ ਹੋਰ ਹੀ ਏਜੰਡਾ ਹੈਗਾ, ਮਾਂ ਵੀ ਆ ਗਈ, ਸਾਰਾ ਕੁਝ ਹੋ ਗਿਆ। ਤੇ ਹੁਣ ਇੱਕ ਆਪਾਂ ਕੱਲ ਦੀ ਪਰਸੋਂ ਦੀ ਇੱਕ ਵੀਡੀਓ ਦੇਖ ਰਹੇ ਹਾਂਗੇ ਹਨਾ, ਇੱਕ ਚਾਹ ਵੇਚਣ ਵਾਲੀ ਲੜਕੀ, ਉਹ ਕਹਿੰਦੀ ਸੀ ਮੇਰਾ ਪਿਤਾ ਮੁੱਕ ਚੁੱਕਿਆ ਹਨਾ, ਇਦਾਂ ਸਟੰਟਬਾਜ਼ੀ ਕਰਕੇ ਉਹਨੇ ਵੀ ਲੱਖਾਂ ਰੁਪਈਆ ਆਪਣੇ ਤੋਂ ਕਰ ਲਿਆ। ਦੇਖੋ, ਪੰਜਾਬੀ ਬਹੁਤ ਦਰਿਆ ਦਿਲ ਹੁੰਦੇ ਨੇ। ਪਲੀਜ਼ ਮੈਂ ਇਹੀ ਕਹੂੰਗੀ ਕਿ ਕਦੇ ਵੀ ਕਿਸੇ ਦੀ ਮਦਦ ਕਰਨ ਤੋਂ ਪਹਿਲਾਂ ਉਹਦੀ ਪਿਛੋਕੜ ਨੂੰ ਜਾਣ ਲਓ। ਤੇ ਸਭ ਤੋਂ ਪਹਿਲਾਂ ਸਾਰੀਆਂ ਖਬਰਾਂ ਜਾਣਨ ਲਈ ਆਪਾਂ ਸ਼ੁਰੂ ਕਰਦੇ ਹਾਂ। ਆਪਣੇ ਚੈਨਲ ਦਾ ਨਾਮ Maa ka pyarorvlogs ਹੈ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਦਾਂ ਦੀਆਂ ਵੀਡੀਓ ਆਪਾਂ ਤੁਹਾਡੇ ਲਈ ਬਹੁਤ ਸਾਰੀਆਂ ਲੈ ਕੇ ਆਉਂਦੇ ਰਹਾਂਗੇ, ਕਿਉਂਕਿ ਦੇਖੋ ਸ਼ੁਰੂ ਆਪਾਂ ਇੱਥੋਂ ਹੀ ਕਰਾਂਗੇ ਕਿ ਜਦੋਂ ਵੀ ਕੋਈ ਹਨਾ ਸਟੰਟਬਾਜ਼ੀ ਕਰਦਾ ਹੈਗਾ ਇਦਾਂ ਦੀ, ਆਪਾਂ ਨੂੰ ਹਨਾ ਬੇਵਕੂਫ ਬਹੁਤ ਬਣਾਉਂਦੇ ਆ। ਸਭ ਤੋਂ ਪਹਿਲਾਂ ਮੈਂ ਆਪਣੇ ਯੂਟਿਊਬਰ ਫਰੈਂਡ ਹਨਾ ਤੇ ਆਪਣੀ ਸੋਸ਼ਲ ਮੀਡੀਆ ਦੇ ਇਹਨਾਂ ਜਿੰਨੇ ਵੀ ਨਿਊਜ਼ ਚੈਨਲ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਜਿੰਨਾ ਚਿਰ ਤੁਸੀਂ ਹਨਾ ਕਿਸੇ ਦੇ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਹੋ, ਪਹਿਲਾਂ ਉਹਦੀ ਪਿਛੋਕੜ ਜਾਣੋ, ਸਾਰਾ ਉਹਦੇ ਬਾਰੇ ਹਨਾ ਡਿਟੇਲ ਚ ਜਾਣ ਕੇ ਫਿਰ ਹੀ ਅੱਗੇ ਵੀਡੀਓ ਨੂੰ ਵਾਇਰਲ ਕਰੋ, ਕਿਉਂਕਿ ਥੋੜੇ ਜਿਹੇ ਵਿਊਆਂ ਪਿੱਛੇ ਆਪਾਂ ਕਈਆਂ ਦੀ ਹਨਾ ਮਿਹਨਤ ਦੀ ਕਮਾਈ ਨੂੰ ਇਦਾਂ ਹੀ ਗਵਾ ਦਿੰਨੇ ਆਗੇ। ਦੇਖੋ, ਪੰਜਾਬੀ ਬਹੁਤ ਦਰਿਆ ਦਿਲ ਹੁੰਦੇ ਨੇ ਹਨਾ, ਜਿੱਥੇ ਵੀ ਪਤਾ ਲੱਗਦਾ। ਹੁਣ ਤੁਹਾਨੂੰ ਪਤਾ ਹੀ ਹੈ, ਜਿਹੜੀ ਉਹ ਚਾਹ ਵਾਲੀ ਕੁੜੀ ਨੇ ਸਟੰਟ ਖੇਡਿਆ ਹਨਾ, ਉਹਦੀ ਮਦਦ ਕਰਨ ਵਾਸਤੇ ਕਿੰਨਿਆਂ ਨੇ ਰਾਸ਼ਨ, ਲੱਖਾਂ ਰੁਪਇਆ ਹਨਾ ਉਹਨੂੰ ਦੇਤਾ। ਪਰ ਤੁਸੀਂ ਦੇਖ ਹੀ ਰਹੇ ਹੋਵੋਗੇ ਵੀ ਉਹਨੇ ਕੀ ਕੁਛ ਕੀਤਾ ਗਾ। ਇੱਕ ਗੁਰਸਿੱਖ ਪਿਤਾ ਨੂੰ ਹਨਾ ਬਦਨਾਮ ਕੀਤਾ, ਪਹਿਲਾਂ ਉਹਦੀ ਮਾਂ ਨੇ ਕੀਤਾ, ਫਿਰ ਹੁਣ ਉਹਨੇ ਕੀਤਾ। ਇਦਾਂ ਕਰਕੇ ਹਨਾ ਉਹਨਾਂ ਆਪਣੀ ਪਹਿਲਾਂ ਮਾਂ ਛੱਡ ਕੇ ਆ ਗਈ ਸੀਗੀ ਤੇ ਹੁਣ ਧੀ ਨੇ ਵੀ ਉਹ, ਕਿਉਂਕਿ ਬੇਵਕੂਫ ਬਣਾਉਣਾ ਹਨਾ ਇਦਾਂ ਛੱਡ ਦੋ, ਕਿਉਂਕਿ ਦਿਨੋਂ ਦਿਨ ਡੇਲੀ ਇੱਕ ਨਾ ਦੀ ਇਦਾਂ ਦੀ ਹਨਾ ਵੀਡੀਓ ਆਉਂਦੀ ਹੋ ਰਹਿੰਦੀ ਹੈਗੀ। ਪਰ ਤੁਹਾਨੂੰ ਐ ਪਤਾ ਵੀ ਜਿਹੜਾ ਤੁਹਾਡੀ ਮਦਦ ਕਰਦਾ ਹੈ ਹਨਾ, ਉਹ ਦਿਨ ਰਾਤ ਕਮਾਈ ਕਰਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਕ ਬੰਦਾ ਹਨਾ ਕੰਮ ਕਰਦਾ, ਤੁਹਾਨੂੰ ਪੰਜ ਸੌ ਰੁਪਏ ਦਿਹਾੜੀ ਮਸਾਂ ਮਿਲਦੀ ਹੈ। ਪਰ ਇਦਾਂ ਦੀਆਂ ਨਾ ਸਟੰਟਬਾਜ਼ੀਆਂ ਕਰਕੇ ਮਿੰਟਾਂ ਦੇ ਵਿੱਚ ਹਨਾ ਕੋਈ ਆਪਣੇ ਚੋਂ ਹੀ ਯੂਟਿਊਬਰ ਲਗਾ ਲਓ ਜਾਂ ਕੋਈ ਹਨਾ ਨਿਊਜ਼ ਵਾਲਾ ਲਗਾ ਲਓ, ਖਬਰ ਛੋਟੀ ਹੁੰਦੀ ਹੈ, ਉਹਨੂੰ ਜ਼ਿਆਦਾ ਵਧਾ ਕੇ ਹਨਾ ਜਦੋਂ ਦੱਸ ਦਿੰਦਾ ਹੈਗਾ, ਤਾਂ ਆਪਣੇ ਵਰਗੇ ਜਿਹੜੇ ਇਮੋਸ਼ਨਲ ਹੁੰਦੇ ਹੈਗੇ ਹਨਾ, ਉਹ ਦੇਖੋ ਹੁਣ ਤੁਸੀਂ ਦੇਖਿਆ ਹੀ ਹੈ ਵੀ ਕਿੰਨਾ ਉਹਦੀ ਜਾ ਕੇ ਹੈਲਪ ਕੀਤੀ ਹੈ। ਪਰ ਜਦੋਂ ਹਨਾ ਆਪਾਂ ਨੂੰ ਬਾਅਦ ਦੇ ਵਿੱਚ ਪਤਾ ਲੱਗਦਾ, ਆਪਾਂ ਪਛਤਾਉਣੇ ਆ। ਤੇ ਪਹਿਲਾਂ ਇੱਕ ਉਹ ਲੜਕਾ ਛੋਟਾ ਜਿਹਾ ਹਨਾ, ਉਹਦੀ ਦੇਖੋ ਕਿੰਨੀ ਮਦਦ ਕੀਤੀ, ਉਹਨਾਂ ਦਾ ਵੀ ਹੁਣ ਹੋਰ ਹੀ ਸਿਸਟਮ ਚੱਲ ਰਿਹਾ ਹੈਗਾ। ਤੇ ਉਸ ਤੋਂ ਪਹਿਲਾਂ ਆਪਣੀ ਦਸਾਂ ਨਹੁੰਆਂ ਦੀ ਕਿਰਤ ਦੀ ਕਮਾਈ ਨੂੰ ਹਨਾ ਦੇਣ ਲੱਗਿਆਂ ਥੋੜਾ ਜਿਹਾ ਜ਼ਰੂਰ ਸੋਚਿਆ ਕਰੋ, ਕਿਉਂਕਿ ਗੁਰੂ ਸਾਹਿਬਾਂ ਨੇ ਕਿਹਾ ਹੈਗਾ ਵੀ ਜਦੋਂ ਆਪਾਂ ਹਨਾ ਕਿਸੇ ਨੂੰ ਦਾਨ ਦਿੰਨੇ ਆ, ਅਗਰ ਉਹ ਸਹੀ ਜਗ੍ਹਾ ਤੇ ਨਹੀਂ ਲੱਗਦਾ, ਕੋਈ ਪਾਪ ਕਰਮ ਕਰਦਾ, ਤਾਂ ਉਹਦਾ ਫਲ ਵੀ ਆਪਾਂ ਨੂੰ ਭੁਗਤਣਾ ਪੈਣਾ ਹੈ ਨਾ। ਤੇ ਸਭ ਤੋਂ ਮੇਨ ਗੱਲ ਮੈਂ ਇਹ ਕਹੂੰਗੀ ਕਿ ਪਿੰਡ ਦੇ ਵਿੱਚ ਹਨਾ ਆਪਣੇ ਦੇ ਵਿੱਚ ਇੱਕ ਦੋ ਬੱਚੇ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਪੜ੍ਹਾ ਸਕਦੇ ਹਾਂ, ਜਿਨ੍ਹਾਂ ਦੀ ਆਪਾਂ ਹਨਾ ਜ਼ਰੂਰਤ ਪੂਰੀ ਕਰ ਸਕਦੇ ਹਾਂ, ਤਾਂ ਤੁਸੀਂ ਉਹ ਕਰਿਆ ਕਰੋ ਹਨਾ। ਐਵੇਂ ਕਿਸੇ ਦੀ ਸਟੰਟਬਾਜ਼ੀ ਦੇ ਪਿੱਛੇ ਲੱਗ ਕੇ ਹਨਾ ਉੱਥੇ ਲੱਖਾਂ ਰੁਪਏ ਨਾ ਉਡਾਇਆ ਕਰੋ। ਤੇ ਅਗਰ ਤੁਸੀਂ ਹਨਾ ਹੈਲਪ ਕਰਨੀ ਚਾਹੁੰਦੇ ਹੋ ਤਾਂ ਪਹਿਲਾਂ ਸਭ ਤੋਂ ਪਹਿਲਾਂ ਪਤਾ ਕਰੋ ਵੀ ਇੱਕ ਸੱਚਾਈ ਕੀ ਹੈ ਹਨਾ, ਕੀ ਗੱਲਬਾਤ ਹੈ, ਕਿਉਂਕਿ ਅੱਜ ਕੱਲ ਮੈਂ ਇੱਕ ਕੱਲ ਵੀਡੀਓ ਆਪਣੇ ਪਾਈ ਸੀ, ਉਹਨੂੰ ਸਭ ਕੁਝ ਮਿਲ ਰਿਹਾ ਸੀ, ਬਹੁਤ ਹੀ ਵਧੀਆ ਘਰ ਦੀ ਹਨਾ ਉਹ ਲੇਡੀਜ਼ ਸੀਗੀ ਜਿਹਨੇ ਆਪਦਾ ਹਸਬੈਂਡ ਮਰਵਾ ਕੇ ਤੇ ਲੋਕਾਂ ਨੂੰ ਬੇਵਕੂਫ ਬਣਾਤਾ ਨਾ। ਤੇ ਮੈਂ ਸਭ ਤੋਂ ਆਪਣੇ ਪੰਜਾਬੀ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗੀ ਕਿ ਕਦੇ ਵੀ ਕਿਸੇ ਦੀ ਹੈਲਪ ਕਰਨੀ ਹੈ ਤਾਂ ਪਹਿਲਾਂ ਉਹਦਾ ਪਿਛੋਕੜ ਜਾਣੋ, ਫਿਰ ਉਹਨੂੰ ਕੁਝ ਦਿਓ। ਅਦਰਵਾਈਜ਼ ਪਲੀਜ਼ ਆਪਣੀ ਹੈ ਨਾ ਮਿਹਨਤ ਦੀ, ਖੂਨ ਪਸੀਨੇ ਦੀ ਕਮਾਈ ਐਦਾਂ ਨਾ ਵੇਸਟ ਕਰੋ, ਕਿਉਂਕਿ ਇਹ ਤਾਂ ਦਿਨ ਦਿਨ ਆਏ ਦਿਨ ਕੋਈ ਨਾ ਕੋਈ ਸਟੰਟਬਾਜ਼ ਆਉਂਦਾ ਹੀ ਰਹਿੰਦਾ ਹੈਗਾ ਨਾ। ਇੱਕ ਆਪਣੇ ਸੋਸ਼ਲ ਮੀਡੀਆ ਵਾਲੇ ਵੀਰ ਨੇਗੇ, ਇਹਨਾਂ ਨੇ ਚੰਗੀ ਚੀਜ਼ ਤਾਂ ਕੋਈ ਹੈ ਨਾ ਦਿਖਾਉਣੀ ਨਹੀਂ ਹੁੰਦੀ, ਬਸ ਇਦਾਂ ਦੇ ਜਿਹੜਾ ਕੋਈ ਹੁੰਦਾ ਹੈਗਾ ਉਹਨੂੰ ਬੜਾ ਵਾਇਰਲ ਕਰ ਦਿੰਦੇ ਹੈਗੇ। ਪਹਿਲਾਂ ਉਹਨੂੰ ਵਾਇਰਲ ਕਰਦੇ ਆ, ਫਿਰ ਉਹਦਾ ਪਰਦੇਫਾਸ਼ ਕਰਦੇ ਆ ਨਾ, ਕਿਉਂਕਿ ਇਹਨਾਂ ਨੂੰ ਤਾਂ ਦੋ ਪਾਸਿਓਂ ਹਨਾ ਵਿਊ ਮਿਲ ਜਾਂਦੇ ਹੈਗੇ। ਪਰ ਪਲੀਜ਼ ਕਿਸੇ ਦੇ ਹਨਾ ਜਜ਼ਬਾਤਾਂ ਨਾਲ ਨਾ ਖੇਡੋ। ਸਾਰਿਆਂ ਨੂੰ ਮੈਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰੂੰਗੀ ਕਿ ਕਦੇ ਵੀ ਕੋਈ ਵੀ ਹਨਾ ਫੈਸਲਾ ਲੈਣ ਤੋਂ ਪਹਿਲਾਂ ਥੋੜਾ ਜਿਹਾ ਸੋਚ ਲਿਆ ਕਰੋ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ।